ਤੇ ਮੇਰੇ ਪੈਰਾਂ ਨੂੰ ਬਹੁਤ ਪ੍ਰੋਬਲਮ ਸੀ, ਮੈਨੂੰ ਛਿੱਕਾਂ ਦੀ ਬਹੁਤ ਪ੍ਰੋਬਲਮ ਸੀ। ਮੈਂ ਕੀ ਕਰੇ, ਨਾ ਆਟਾ ਗੁੰਨ ਸਕਦੀ ਸੀ, ਨਾ ਮੈਂ ਝਾੜੂ ਲਾ ਸਕਦੀ ਸੀ, ਕੋਈ ਕੰਮ ਨਹੀਂ ਸੀ ਕਰ ਸਕਦੀ। ਮੈਂ ਇਸ ਤਰ੍ਹਾਂ ਕਰਕੇ ਮੂੰਹ ਬੰਦ ਕਰਕੇ ਤਾਂ ਮੈਂ ਆਟਾ ਕੱਢਦੀ ਸੀ, ਝਾੜੂ ਲਾਉਂਦੀ ਸੀ ਜਾਂ ਮੇਰੇ ਹਸਬੈਂਡ ਲਾਉਂਦੇ ਸੀ। ਫਿਰ ਉਹ ਹਸਬੈਂਡ ਰੱਖਿਆ, ਬੇਟਾ ਵਾ, ਬੇਟੇ ਦੇ ਪੰਜ ਆਪਰੇਟ ਹੋਏ ਹੋਏ ਨੇ, ਹੱਡੀ ਕੱਢੀ ਹੋਈ ਉਹਦੇ ਸਿਰ ਦੀ, ਜਿਹਦੀ ਉਹ ਗੱਲ ਕਰਦੇ ਸੀ, ਉਹਦੀ ਸਾਰੀ ਸਾਰੀ ਪ੍ਰੋਬਲਮ। ਅਸੀਂ ਦੋਨੇ ਮਾਂ ਪੁੱਤ ਕੇਸਰ ਪੀਣ ਲੱਗੇ, ਸੀਰਮ ਮੈਂ ਲਾਉਣ ਲੱਗੀ, ਮੇਰੇ ਛਾਈਆਂ ਇੰਨੀਆਂ ਜ਼ਿਆਦਾ ਹੋ ਗਈਆਂ ਸੀ ਕਿ ਮੈਨੂੰ ਮੇਰੇ ਰਿਸ਼ਤੇਦਾਰ ਵੀ ਬੁਲਾਉਣੋਂ ਹਟ ਗਏ ਸੀ। ਮੈਨੂੰ ਕਿਸੇ ਪ੍ਰੋਗਰਾਮ ਤੇ ਮੈਂ ਜਾਂਦੀ ਸੀ, ਮੈਂ ਜਾ ਨਹੀਂ ਸੀ ਸਕਦੀ। ਇੰਨੀ ਭਿਆਨਕ ਮੇਰੀ ਸ਼ਕਲ ਹੋ ਗਈ ਸੀ। ਮੈਂ ਆਪਣੇ ਆਪ ਨੂੰ ਸ਼ੀਸ਼ੇ 'ਚ ਦੇਖਦੀ ਸੀ। ਮੈਂ ਪਾਰਲਰ ਦਾ ਕੋਰਸ ਕੀਤਾ ਹੋਇਆ, ਮੈਂ ਕੋਈ ਮਾੜਾ ਮੋਟਾ ਨਹੀਂ ਹੋਇਆ, ਮੈਂ ਪਾਰਲਰ ਦੀ ਬਹੁਤ ਵੱਡੀ ਹਾਂ। ਮੈਂ ਸ਼ੀਸ਼ੇ 'ਚ ਦੇਖਦੀ ਸੀ, ਪਰ ਮੇਰੇ ਤੋਂ ਸ਼ੀਸ਼ੇ 'ਚ ਆਪਣੇ ਆਪ ਨੂੰ ਮੈਂ ਇਸ ਤਰ੍ਹਾਂ ਕਰ ਲੈਂਦੀ ਸੀ ਵੀ ਮੈਂ ਦੇਖਣਾ ਨਹੀਂ ਆਪਣੇ ਆਪ ਨੂੰ। 15-15 ਦਿਨ ਮੈਂ ਸ਼ੀਸ਼ਾ ਨਹੀਂ ਸੀ ਦੇਖਦੀ, ਮੈਂ ਰੋਂਦੀ ਸੀ। ਮੈਂ ਘਰੋਂ ਬਾਹਰ ਨਿਕਲਣਾ ਬੰਦ ਕਰਤਾ ਸੀ ਬਿਲਕੁਲ ਹੀ। ਸਾਡੀ ਦੁਕਾਨ ਆ ਕਰਿਆਨੇ ਦੀ, ਜੇ ਕੋਈ ਕਸਟਮਰ ਆਂਦਾ ਸੀ ਤਾਂ ਮੈਂ ਇਹਨਾਂ ਨੂੰ ਕਹਿੰਦੀ ਸੀ ਵੀ ਤੁਸੀਂ ਦੇ ਦਿਓ। ਜੇ ਉਹ ਲੇਡੀਜ਼ ਦੀ ਕੋਈ ਪ੍ਰੋਬਲਮ ਸੀ, ਲੇਡੀਜ਼ ਮੇਰੇ ਤੋਂ ਲੈਣੀ ਸੀ ਚੀਜ਼ ਉਹਨਾਂ ਨੇ, ਉਹਨਾਂ ਨੇ ਕਹਿਣਾ, ਉਹਨਾਂ ਨੇ ਚੀਜ਼ ਬਾਅਦ 'ਚ ਮੰਗਣੀ, ਪਹਿਲਾਂ ਮੈਨੂੰ ਕਹਿ ਦੇਣਾ, "ਪ੍ਰਭ, ਤੇਰਾ ਫੇਸ ਕਿੰਨਾ ਖਰਾਬ ਆ, ਪ੍ਰਭ, ਤੇਰੀ ਛਾਈਆਂ।" ਮੈਂ ਉੱਥੇ ਕੀ ਕਹਾਂ, ਤੂੰ ਤਾਂ ਆਪ ਪਾਰਲਰ ਵਾਲੀ ਆ। ਮੈਂ ਕੁਛ ਨਹੀਂ, ਮੈਂ ਪਾਰਲਰ ਦਾ ਵੀ ਕੰਮ ਛੱਡਤਾ ਸੀ ਸਰ, ਬਿਲਕੁਲ ਹੀ ਬੰਦ ਕਰਤਾ ਸੀ ਕਿ ਮੈਂ ਕੁਛ ਨਹੀਂ ਕਰਨਾ। ਫਿਰ ਬਾਬਾ ਜੀ ਆਏ, ਬਾਬਾ ਜੀ ਨੇ ਆ ਕੇ ਕਿਹਾ, ਬਾਬਾ ਜੀ ਨੂੰ ਸਾਰੀ ਪ੍ਰੋਬਲਮ ਦਾ ਪਤਾ, ਬਾਬਾ ਕੁਲਦੀਪ ਸਿੰਘ ਨੂੰ, ਇਹਨਾਂ ਨੂੰ ਸਾਰੀ ਪ੍ਰੋਬਲਮ, ਮੇਰੇ ਬੇਟੇ ਦੀ ਵੀ ਪਤਾ। ਅੱਜ ਉਹ 35,000 ਦੀ ਮਹੀਨੇ ਦੀ ਦਵਾਈ ਹੈ ਜੀ ਬੇਟੇ ਦੀ ਮੇਰੇ, 35,000 ਮਹੀਨੇ ਦੀ ਦਵਾਈ ਖਾ ਰਿਹਾ ਉਹ। ਕਿ ਉਸ ਦੇ ਬਾਵਜੂਦ ਉਹਦਾ ਹੱਥ ਇਹ ਬਿਲਕੁਲ ਐਂ ਸੀਗਾ। ਜਿੱਦਾਂ ਦੀ ਮੈਂ ਕੇਸਰ ਇੱਕ 7 ਤਰੀਕ ਤੋਂ ਅਸੀਂ ਲੱਗੇ ਮਾਂ ਪੁੱਤ ਪੀਣ, ਸੀਰਮ ਮੈਂ ਲਾਉਣ ਲੱਗੀ, ਉਹਦਾ ਹੱਥ, ਮਤਲਬ ਉਂਗਲਾਂ ਉਹਦੀਆਂ ਸਿੱਧੀਆਂ ਹੋਣ ਲੱਗ ਗਈਆਂ ਕਿ ਮੈਨੂੰ ਸਾਰੀ ਪ੍ਰੋਬਲਮ ਹਟ ਗਈ, ਮੇਰੀ ਸਕਿਨ ਦੀ ਪ੍ਰੋਬਲਮ ਹਟ ਗਈ, ਮੈਨੂੰ ਛਿੱਕਾਂ ਦੀ ਪ੍ਰੋਬਲਮ ਹਟ ਗਈ, ਮੇਰੇ ਪੈਰ ਮੱਚਦੇ ਸੀ, ਸਾਰੀ ਪ੍ਰੋਬਲਮ ਸੀ।
क्या बात, ਜ਼ਬਰਦਸਤ।